ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆ ਗਏ ਜੈਲੇ ਦੇ ਖੇਤਾਂ ਕਿੰਨੀ। ਮੋਰਿੰਡੇ ਮਿੱਲ ਤੇ ਖਾਲੀ ਹੋ ਕੇ ਸਵੇਰੋਂ ਆ ਗਿਆ ਤਾ। ਦੂਆ ਟਰਾਲਾ ਮੇਰੇ ਵਾਲਾ ਉੱਥੇ ਖੜਾ ਏ, ਉਹਦੀ ਵਾਰੀ ਕੱਲ੍ਹ ਨੂੰ ਆਊਗੀ। ਜੈਲੇ ਨੇ ਵੀ ਅੱਜ ਦੋ ਭਰਨੀਆਂ ਤੀਆਂ, ਇੱਕ ਟਰਾਲਾ ਫਿਰ ਜੈਲੇ ਨੂੰ ਦੇ ਦਿੱਤਾ ਜੈਲੇ ਵਾਲਾ। ਆ ਜੈਲੇ ਨੇ ਫਿਰ ਕਿਸੇ ਦਾ ਪਿੰਡ 'ਚ ਮੰਗਿਆ, ਉਹਦੇ ਕਰਕੇ ਫਿਰ ਦੋ ਭਰੂੰਗਾ ਅੱਜ ਜੀ। ਬੰਦੇ ਲੱਗੇ ਵੇ ਛਿੱਲਣ, ਬਸ ਛਿੱਲ ਹੋ ਗਿਆ ਸਾਰਾ ਹੀ, ਆਹੀ ਰਹਿ ਗਿਆ ਮਾੜਾ ਮੋਟਾ। ਮੈਂ ਇਹਨਾਂ ਨੇ ਹੁਣ ਦੋ ਇਕੱਠੀਆਂ ਹੀ ਭਰ ਦੇਣੀ ਆ। ਲਓ ਜੀ, ਲੱਗੇ ਵੇ ਸਾਰੇ ਬੰਦੇ। ਅੰਦਰ ਜਿਹੜਾ ਬੈੱਡਾਂ ਵਾਲੇ 'ਚ ਰਹਿ ਗਿਆ ਤਾਂ ਫਿਰ ਪਚਾਨਵੇਂ, ਉਹ ਪਰਲੇ ਪਾਸੇ ਅਠਾਰਾਂ ਖੜਿਆ ਏ, ਜਿਹੜਾ ਪਰਲੇ ਪਾਸੇ ਅਠਾਰਾਂ ਬਚਦਾ ਤਾਂ। ਵੈਸੇ ਹੁਣ ਗੰਨੇ ਦੀ ਵਢਾਈ ਦਾ ਟਾਈਮ ਬਹੁਤ ਵਧੀਆ ਹੁਣ, ਗੰਨਾ ਫੁੱਟ ਤਾਂ ਪੂਰਾ ਲੱਗ ਗਿਆ ਨਾ। ਮੈਂ ਪਾਣੀ ਮੰਗਦਾ ਹੁਣ, ਪਰ ਪਾਣੀ ਤਾਂ ਨਹੀਂ ਤਾਂ ਲਾਇਆ ਇਹਨੂੰ ਵੀ ਵਿੱਚ ਲੀਹ ਪਾਉਣ ਕਰਕੇ। ਮਿਲੋ ਜੀ ਜੈਲੇ ਨੂੰ। ਨਾਲੇ ਹੁਣ ਇਕੱਠੇ ਭਰੂਗੇ ਦੋਏ ਹੈਂ?
ਇਕੱਠੇ ਹੀ ਭਰੂੰਗੇ ਕਹਿੰਦਾ।
ਅੱਛਾ ਅੱਛਾ, ਮੈਂ ਕਦੇ ਭਰਤੀ ਹੋਣੀ ਆ ਇੱਕ।
ਨਾ ਕਿੱਥੇ, ਹੁਣ ਪੌਣੇ ਚਾਰ ਸੌ, ਪੌਣੇ ਛੇ ਸੌ ਭਰੀ ਹੋ ਜਾਣੀ।
ਅੱਛਾ।
ਬਾਪੂ ਕਹੀ ਜਾਂਦਾ, ਕਹਿੰਦਾ ਦੋ ਪਰੇ ਪਾ ਲਾ ਚੱਲ।
ਆਹੋ ਨਾ ਠੀਕ ਹੈ, ਨਾਲੇ ਭਾਈਆਂ ਨੂੰ ਵੀ ਲੱਦਣੀ ਸੌਖੀ ਹੈ।
ਹੋਰ ਕਿਆ। ਸੌਖੀ ਆ ਹੁਣ, ਇੱਕ ਸਾਲੀ ਪਚਾਨਵੇਂ ਦੀ ਭਰੀ ਸਾਲੀ ਮੋਟੀ ਜੀ ਆ। ਇਹ ਕਹਿੰਦਾ ਉੱਚਾ ਬਹੁਤ ਹੋ ਜਾਣਾ ਫਿਰ।
ਹਾਂ ਹਾਂ, ਇਹ ਤਾਂ ਹੈ।
ਹਾਂ,
ਚੜਾਈ ਆ ਵੀ ਉੱਥੇ ਟਾਈਮ ਲੱਗਦਾ ਥੋੜ੍ਹਾ ਜਿਹਾ, ਬਸ ਇੱਕ ਟਰਾਲਾ ਖੋਲ੍ਹ ਆਵੇ ਦੂਆ ਉਸ।
ਕੋਈ ਚੱਕਰ ਨਹੀਂ ਚੱਲ, ਇਹ ਖੋਲ ਲਿਆ ਤੇ ਉਹਦੇ ਪਰ ਦੂਆ ਵਿਹਲਾ, ਤਲਵੀਰ ਵਾਲਾ ਵਿਹਲਾ ਕਰ ਦੂੰਗੇ।
ਹਾਂ ਹਾਂ ਹਾਂ।
ਹਾਂ,
ਲਓ ਜੀ, ਸਾਰੇ ਸੀਜ਼ਨ ਕਰਕੇ ਫਿਰ ਕਿਸੇ ਦਾ ਟਰਾਲਾ ਮੰਗਣਾ ਨਹੀਂ ਤਾਂ ਪਿਆ, ਇੱਕ ਨੇ ਸਰੀ ਜਾਂਦਾ ਤਾਂ ਅੱਜ ਟਰਾਲਾ ਮੰਗਣਾ ਪੈ ਗਿਆ ਮੇਲੇ 'ਚ ਖੜਨੇ ਕਰਕੇ।
ਉਹ ਬੈਲੇ ਦੇ ਖੜਨੇ ਕਰਕੇ ਹੋ ਗਿਆ। ਹਾਂ,
ਮੈंने ਦੋ ਘੰਟੇ ਲਾਉਣੇ ਹੋਰ, ਘੱਟ ਤੱਕ ਸਿਲਾਈ ਤਾਂ ਹੋ ਗਈ, ਬਸ ਮਾੜੀ ਮੋਟੀ ਰਹਿ ਗਈ।
ਬਾਈ ਨੇ ਲਾਉਣੇ ਨੇ ਹਾਂ,
ਇਹਦੇ ਕਿੰਨੀ ਭਰੀ ਹੋ ਗਈ ਦੀ?
ਇਧਰ ਇੱਕ ਸੌ ਸੱਠ ਹੈ।
ਇਹ ਥੋੜੀ ਥੋੜੀ ਉੱਧਰ ਤਾਂ
ਹਾਂ,
ਚਲ ਅਸੀਂ ਲੱਦ ਕੇ ਫਿਰ ਗਾਹਾਂ ਉੱਥੇ ਖੜ ਜੂਗਾ।
ਆ ਉੱਥੇ ਖੜ ਦੂੰਗਾ।
ਉਹ ਰਸਤੇ ਮੈਂ ਖੜਾ ਤਾ ਦੂਆ।
ਉਦੋਂ ਬਾਅਦ ਮੈਂ ਕਿਹਾ ਇਹਨੂੰ ਖੋਲ ਕੇ ਗਾਂ ਕਰ ਲੂੰਗਾ ਫਿਰ ਇਹਨੂੰ ਟਰੈਕਟਰ ਨੂੰ, ਫਿਰ ਉਹਨੂੰ ਛੱਡ ਆਊਂਗਾ।
ਅੱਛਾ ਅੱਛਾ, ਠੀਕ ਠੀਕ। ਹੁਣ ਮੈਂ ਲੈ ਕੇ ਜਾਊਂਗਾ ਇਹਨਾਂ ਨੂੰ ਅੱਜ ਕੋਈ।
ਦੇਖਦਾ ਅੱਜ ਛੱਡ ਆਊਂਗਾ ਇੱਕ ਵਾਰ।
ਆਹੋ, ਉਹ ਨੰਬਰ ਤਾਂ ਲੱਗੂਗਾ ਹੀ।
ਹੋਰ ਕਿਆ, ਨੰਬਰ ਲੱਗੂਗਾ। ਹੁਣ ਵੀ ਸਾਲਾ ਖੜ ਲਿਆ ਮਤਲਬ ਵੀ ਚੱਲ ਤਾਂ ਪਿਆ ਜੀ ਦੁਬਾਰਾ।
ਹੂੰ ਹੂੰ ਹਾਂ, ਚੱਲਿਆ ਤਾਂ ਹੈ। ਲਓ ਜੀ, ਜੈਲੇ ਦਾ ਫੋਨ ਆਇਆ ਦਾ, ਟਰੈਕਟਰ ਫਸ ਗਿਆ ਉੱਥੇ ਜੈਲੇ ਵਾਲਾ। ਆਪਣਾ ਲੈ ਕੇ ਜਾਂਦੇ ਆ। ਉਹਦੇ ਮੈਂ ਨਾ ਬੈੱਡਾਂ ਦੇ ਵਿੱਚ ਟਾਇਰ ਗਿਰ ਗਏ ਹੋਣੇ ਦੋਏ। ਅਜੇ ਡੇਢ ਕੁ ਸੌ ਭਰੀ ਉਹ ਲੱਦ ਹੋਈ ਤੀ। ਦੇਖਦੇ ਆ ਜਾ ਕੇ ਜਾ ਕੇ ਉੱਥੇ ਖੜ ਗਿਆ।
ਲਓ ਜੀ, ਲੱਗੇ ਲੋਡ ਕਰਨ ਹੋਣ ਲੱਗ ਗਈ। ਤੇ ਦੂਜੀ ਗੱਲ ਉਹ ਟਰੈਕਟਰ ਪਾ ਖੜਾਤਾ। ਦੇਖਦੇ ਆ ਬਾਕੀ ਫਿਰ ਖੁੱਲਣ ਲੱਗੇ। ਚੱਲਦਾ ਮੈਂ ਇੰਨੇ ਘਰ ਨੂੰ, ਟਰੈਕਟਰ ਛੱਡ ਦੇਣਾ ਉਰੀ। ਟਰਾਲੀ ਨੂੰ ਫਿਰ ਆਪਣੇ ਵਾਲਾ ਪਾ ਕੇ ਖੜਾਤਾ। ਪਹਿਲੇ ਇੱਕ ਲੋਡ ਕਰੂੰਗੇ ਬਈ ਇਹ, ਤੇ ਦੂਈ ਲੋਡ ਕਰੂੰਗੇ। ਅੱਗੇ ਦੋ ਰਸਤੇ 'ਚ ਇੱਥੇ ਤੇ ਆਪਾਂ ਹੀ ਚੜ੍ਹ ਜੂਗੇ ਐਂ ਆ, ਚਲੀ ਜਾਂਦਾ ਆਪਣੇ ਪਿੰਡ ਨੂੰ ਫਿਰ। ਹੁਣ ਮੈਂ ਚੱਲਦਾ ਇਹਨੇ ਘਰ ਨੂੰ, ਲੱਦੇ ਤੇ ਫੇਰ ਆਉਂਗਾ। ਲਓ ਜੀ, ਮਿਲੋ ਇੱਧਰ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਗੇ, ਕਿਆ ਹਾਲ ਹੈ?
ਵਧੀਆ ਜੀ।
ਬੜੀ ਦੇਰ ਬਾਅਦ ਦਿਖੇ ਆ।
ਹੈਂ?
ਉਹ ਬੜੀ ਦੇਰ ਬਾਅਦ ਦਿਖੇ ਆ।
ਹਾਂ, ਮੈਂ ਤਾਂ ਰੋਜ਼ ਹੀ ਦੇਖਦਾ ਭਾਈ।
ਅੱਛਾ, ਮੈਂ ਹੋਇਆ ਅੱਜ ਦਸ ਵਜੇ ਵਿਹਲਾ।
ਅੱਛਾ।
ਪੂਰੇ ਪਚਵੰਜਾ ਘੰਟੇ ਬਾਅਦ।
ਅੱਛਾ।
ਆ ਲੈ ਫੜ ਪਰਚੀ ਤੇਰੀ।
ਪਚਵੰਜਾ, ਦੋ ਦਿਨ ਲੱਗ ਗਏ, ਦੋ ਤੇ ਵੀ ਸੱਤ ਘੰਟੇ।
ਹਾਂ, ਪਰਸੋਂ ਤੜਕੇ ਗਿਆ ਤਾਂ
ਹੂੰ।
ਕੱਲ ਦੇ ਲੈ ਚੌਵੀ ਘੰਟੇ ਹੋ ਗਏ, ਅੱਜ ਸਵੇਰੇ ਅਠਤਾਲੀ ਘੰਟੇ ਹੋ ਗਏ, ਦਸ ਵਜੇ ਆਇਆ ਅੱਜ।
ਕਿੰਨਾ ਹੋ ਗਿਆ? ਅੱਛਾ।
ਇੱਕ ਸੌ ਇੱਕ ਹੋ ਗਿਆ।
ਅੱਛਾ।
ਹਾਂ, ਹੋਰ ਵਧੀਆ?
ਵਧੀਆ ਵਧੀਆ।
ਫਿਰ ਟਰਾਲਾ ਜੈਲੂ ਚਾਹੀਦਾ ਤਾਂ ਕੱਲ ਨੂੰ ਕਿਹਾ ਵੀ ਟਰਾਲੀਆਂ ਲੈ ਕੇ ਆਓ, ਭੀੜੇ ਬਹੁਤ ਹੋ ਗਈ।
ਕੱਲ੍ਹ ਨੂੰ ਬੰਦ ਆ ਕਹਿੰਦੇ ਮਿਲ ਹੈ।
ਤਿੰਨ ਸੌ ਪੈਂਤੀ ਟਰਾਲੀ ਹੁਣ ਹੋਈ ਵੀ ਹੈ।
ਬੋਲ।
ਹੁਣ ਜਿਹੜੀ ਮੇਰੀ ਟਰਾਲੀ ਖੜੀ ਹੈ ਉੱਥੇ, ਜਦ ਮੈਂ ਰਾਤ ਲੈ ਕੇ ਜਿਹੜੀ ਤਿੰਨ ਸੌ ਨੰਬਰ ਤਿੰਨ ਟਰਾਲੀ ਮੂਹਰੇ ਦੀ, ਹੁਣ ਵੀ ਦੋ ਸੌ ਟਰਾਲੀ ਮੂਹਰੇ ਉਹਦੇ ਹਲੇ ਹੁੰਦੇ।
ਹਾਂ। ਅੱਛਾ। ਅੱਛਾ, ਪਰਸੋਂ ਤੱਕ ਵਾਰੀ ਆਊ।
ਹਾਂ, ਕੱਲ੍ਹ ਨੂੰ ਰਾਤ ਰੂਤ ਨੂੰ ਆਊਗੀ।
ਹਾਂ ਹਾਂ।
ਫਿਰ ਟਰਾਲਾ ਜੈਲੇ ਵਾਲਾ ਤਾਂ ਮੇਰੇ ਕੋਲ, ਤੁਹਾਡਾ ਜੈਲੇ ਵਾਲੇ 'ਤੇ ਲੱਦਿਆ ਤਾਂ ਉਹ ਜੈਲੇ ਨੂੰ ਟਰਾਲਾ ਦੇਣਾ ਤਾਂ ਫਿਰ ਹੁਣ ਜੈਲਾ ਦੋ ਭਰਨ ਲੱਗਿਆ ਬਾਈ, ਇੱਕ ਦਲਵੀਰ ਵਾਲਾ ਏ, ਇੱਕ ਉਹਦਾ ਆਪਣੇ ਵਾਲਾ।
ਹੂੰ। ਹੂੰ। ਅੱਛਾ। ਅੱਛਾ।
ਉਹਦਾ ਕਹ ਮੈਨੂੰ ਕਹਿੰਦਾ ਕਹਿੰਦਾ ਤੂੰ ਆਪਣੇ ਵਾਲਾ ਖਾਲੀ ਕਰਕੇ ਲਿਆ ਦੇ ਮੈਨੂੰ।
ਹੂੰ।
ਮੈਂ ਕਿਹਾ ਨਹੀਂ ਵੀ ਜੱਗੇ ਨਾ ਤਾਂ, ਮੈਂ ਕਿਹਾ ਦੋ ਤਿੰਨ ਦਿਨ ਹੋਰ ਖੜਾ ਰਹਿਣਾ, ਉਹ ਹੋਰ ਸੁੱਕ ਜਾਣਾ, ਵੀ ਨਹੀਂ ਤੂੰ ਮੈਂ ਤੇਰੇ ਹੀ ਖਾਲੀ ਕਰਕੇ ਲਿਆ ਦੇਣਾ।
ਹਾਂ। ਠੀਕ ਆ ਠੀਕ ਆ, ਵਧੀਆ ਕਰਿਆ।
ਹਾਂ ਹਾਂ, ਹੋਰ ਠੀਕ ਹੈ ਨਾ?
ਵਧੀਆ ਵਧੀਆ, ਤੂੰ ਦੱਸ।
ਬਸ ਵਧੀਆ ਨਾ।
ਤੇ ਤਾਂ ਨਿਬੜਿਆ ਹੋਇਆ ਨਾ?
ਮੇਰਾ ਉੱਥੇ ਆਹ ਹੈ ਜੈਲੇ ਦਾ ਵੀ ਨਿਬੜ ਗਿਆ ਅੱਜ।
ਜੈਲੇ ਦਾ ਕਿੰਨਾ ਖੜਾ? ਜੈਲੇ ਅੱਜ ਨਿਬੜ ਜੂ।
ਹਾਂ ਹਾਂ, ਮੇਰਾ ਵੀ ਆ ਲਾਸਟ ਟਰਾਲਾ ਜਿਹੜਾ ਕੱਲ੍ਹ ਲੈ ਗਿਆ।
ਅੱਛਾ।
ਹਾਂ, ਹੈਗਾ ਸਵਾ ਸੌ ਕੁਇੰਟਲ ਚੋਈ ਵਾਲਾ।
ਕਿੱਥੇ? ਇੱਥੇ ਚੋਈ ਵਾਲਾ? ਅੱਛਾ।
ਹਾਂ, ਨਿਬੜ ਗਿਆ ਬਸ ਹੁਣ।
ਮੁੰਡਾ ਦਾ ਨਾ
ਹੁਣ ਨਾ ਬੀਜੜ ਤਾਂ ਇਹ।
ਵਿਚਰ ਦਾ।
ਹਾਂ, ਹੁਣ ਪਾਣੀ ਭਰਤਾ ਅੱਜ ਤੇ ਹੁਣ ਮੁੰਡਾ ਰੱਖੂਗਾ ਸਾਨੂੰ।
ਅੱਛਾ। ਠੀਕ ਆ। ਵਧੀਆ ਵਧੀਆ।
ਹੁਣ ਆਇਆ ਵੀ ਦਿਨ ਬ ਦਿਨ ਘਰ ਵਿਹਲੇ ਹੋਈ ਜਾਂਦੇ ਆ।
ਹੁਣ ਤਾਂ ਵਿਹਲੇ ਹੀ ਆ।
ਹਾਂ ਹਾਂ, ਬਸ ਤੇਰਾ ਵੀ ਇੱਕ ਹੋਊਗਾ ਹੋਰ ਬਸ।
ਐ ਮੇਰਾ ਇੱਕ ਹੋ ਜੂ।
ਹੂੰ, ਇੱਥੇ ਫਿਰ ਕਿਹੜਾ ਬੀਜਣਾ?
ਇੱਥੇ ਅਠਾਰਾਂ ਹੀ ਸਲਾਹ ਹੈ, ਹੈਗਾ ਬੀਜ ਕਿਸੇ ਕੋਲ?
ਅਠਾਰਾਂ ਦਾ ਬੀਜ ਹੁਣ ਕਿੱਥੇ ਆ? ਇਹ ਮੈਨੂੰ ਦੱਸ ਦਿੰਦਾ ਪਹਿਲਾਂ।
ਹਾਂ ਹਾਂ।
ਅਠਾਰਾਂ ਦੀ।
ਹਾਂ, ਮੈਂ ਅਠਾਰਾਂ ਹੀ ਤਾਂ ਮੇਰੇ ਕੋਲ।
ਮੈਂ ਚੱਲ ਇਹਦਾ ਪੂਰੀ ਪਰਚੀ ਹੋ ਜੂਗੀ ਵੀ ਉਹ ਵੀ ਤਾਂ ਫਿਰ ਉਹੀ ਤੋੜਾ ਲਾ ਵੀ ਬੀਜ ਲੂੰਗੇ ਹੋਰ।
ਫਿਰ ਤੂੰ ਮੈਨੂੰ ਦੱਸ ਦਿੰਦਾ, ਮੈਂ ਉੱਥੇ ਖੜਾ ਦੇਣਾ ਤਾ। ਮੇਰੇ ਤਾਂ ਕਹਿੰਦਾ ਬਹੁਤ ਕੰਮ ਦਾ ਤਾ ਇਹਨਾਂ।
ਇਹ ਕਹਿੰਦੇ ਗੱਬੇ ਪਾਤੀ ਇਹ ਵੈਰਾਈਟੀ ਹੈ ਨਾ ਪਚਾਨਵੇਂ ਦੀ, ਲੇਟ ਪਾਤੀ ਹੈਂ।
ਤੂੰ ਯਾਰ ਵਜਨ ਨਹੀਂ ਹੈਗਾ ਪਚਾਨਵੇਂ ਇੰਨਾ ਵਜਨ ਨਹੀਂ ਹੈਗਾ।
ਵਜਨ ਵੀ ਨਹੀਂ ਹੈਗਾ।
ਹਾਂ
ਅੱਜ ਨਾ ਜਾ ਕੇ ਸੁੱਕੇ, ਸਿਆਲ ਚ ਵਜਨ ਹੈਗਾ ਤਾਂ ਹੈਂ।
ਨਹੀਂ ਨਹੀਂ ਹੈ ਨਹੀਂ ਵਜਨ ਪਜਾਮੇ ਜਿਹੜਾ ਅਠਾਰਾਂ ਦਾ ਵਜਨ ਅਠਾਰਾਂ ਦਾ ਹੀ ਹੈ।
ਹਾਂ, ਉਹ ਤਾਂ ਹੈ।
ਹਾਂ, ਕੱਲ੍ਹ ਭਈਏ ਸਾਡੇ ਵਾਲੀ ਭਰੀ ਦੱਸਦੀ ਤੀ ਭਈਆਂ ਨੂੰ ਚੱਕਣ ਲੱਗੇ। ਹੁਣ ਅੱਜ ਜੈਲੇ ਦੇ।
ਹਾਂ, ਇੱਕ ਥੱਲੇ ਖੇਤ ਦਾ ਵੀ ਫਰਕ ਆ, ਇੱਕ ਬੂਟਿਆਂ ਦੇ ਖੇਤ ਦਾ ਵੀ ਫਰਕ।
ਹਾਂਜੀ ਹਾਂ, ਉਹ ਵੀ ਫਰਕ ਹੈਗਾ ਅਠਾਰਾਂ ਦਾ ਫਿਰ ਇਹਦੇ ਕੋਲ ਵੀ ਅਠਾਰਾਂ ਹੀ ਹੈ।
ਹਾਂ, ਬੂਟੇ ਅਸੀਂ ਗਾਹਾਂ ਨੂੰ ਲਾ ਦੂੰਗੇ ਹੀ ਚ। ਮੈਂ ਕਿਹਾ ਗੰਨਾ ਬੀਜ ਦਨੇ ਕੱਲਾ ਐਤਕੀ ਕਿ ਨਹੀਂ।
ਆਹੋ ਹੂੰ ਹੂੰ ਠੀਕ ਹੈ।
ਹੂੰ, ਫਿਰ ਬੂਟਾ ਸੁੱਕਦਾ ਨਹੀਂ ਯਾਰ ਹੈਂ, ਫਿਰ ਲੇਟ ਹੋ ਜਾਂਦੇ ਬੂਟੇ।
ਹਾਂ ਹਾਂ ਇਹ ਤਾਂ ਹੈ। ਹਾਂ ਨਾ ਬੂਟਾ ਹੁਣ ਇੱਥੇ ਲਾਉਣੇ ਨਹੀਂ,
ਐਤਕੀ ਹੁਣ ਕਿੱਥੇ, ਹੁਣ ਤਾਂ ਟਾਈਮ ਕਿੱਥੇ ਆ।
ਮੁੰਡੇ 'ਚ ਲਾ ਦਿਓ, ਨਾਲੇ ਮੁੰਡੇ 'ਚ ਪਾਣੀ 'ਚ ਮਰਜ਼ੀ ਲਾਈ ਜਾ, ਫਿਰ ਕੋਈ ਫਰਕ ਨਹੀਂ।
ਆ ਮੁੰਡੇ
ਅਸੀਂ ਅਸੀਂ ਵੀ ਮੁੰਡੇ 'ਚ ਲਾਏ ਆ, ਅਸੀਂ ਮੁੰਡੇ 'ਚ ਲਾਏ ਆ ਬੂਟੇ।
ਫੇਰ ਹਰਾ ਹੋ ਜਾਂਦਾ ਇਹ, ਸੁੱਕਦਾ ਨਹੀਂ ਹੈਂ। ਭਾਈ ਪਿਛਲੇ ਸਾਲ ਲਾਏ ਤੇ ਵੀ ਉਹ ਜਦ ਬੀਜੜ ਬੀਜਿਆ ਤਾਂ ਸੁੱਕ ਗਏ ਤੇ ਅੱਧੇ।
ਹਾਂ ਹਾਂ ਠੀਕ ਠੀਕ।
ਉਹ ਪਾਣੀ ਲੱਗਦਾ ਉੱਕਣਾ, ਫਿਰ ਕੱਖ ਹੋ ਜਾਂਦਾ ਨਾ ਕਿ ਨਹੀਂ, ਫਿਰ ਗੰਨੇ ਦੇਖ ਹੁੰਦਾ।
ਹਾਂ ਹਾਂ ਇਹ ਤਾਂ ਹੈ। ਲਓ ਜੀ, ਹਨੇਰਾ ਹੋ ਗਿਆ ਦਾ, ਇੱਕ ਪਰੇ ਲੱਦ ਲਈ ਜੈਲੇ ਨੇ ਫਿਰ ਫਿਰ ਆਪਣੇ ਵਾਲੇ ਦੇ ਤੇ ਲੋੜ ਨਹੀਂ ਪਈ। ਆ ਖੜਾ ਇੱਧਰ ਆਪਣੇ ਵਾਲਾ ਪਈ ਵਾ ਖਾਲੀ ਫੱਟਾ ਰੱਖ ਲਿਆ ਜੂਗਾ, ਫਿਰ ਟਰਾਲੀ ਲੋੜ ਨਹੀਂ ਪਈ ਦੂਏ ਦੀ। ਕਹਿੰਦੇ ਹੁਣ ਕੱਲ੍ਹ ਨੂੰ ਦੋ ਗੇੜੇ ਮਾਰਨੇ ਆ, ਚੱਲ ਇੱਕ ਗੇੜੇ ਸਰ ਗਿਆ ਫਿਰ। ਇੱਕ ਪੇ ਲੱਦ ਲਿਆ ਇਹਨੂੰ, ਫਿਰ ਖੇਤ ਮਾ ਖੋਲ ਦੇਣਾ। ਹੁਣ ਪਰਸੋਂ ਨੂੰ ਜਾਣਾ ਹੈ ਫਿਰ ਜੈਲੇ ਨੇ, ਤੇ ਮੈਸੇਜ ਆ ਗਿਆ ਮੇਰੇ ਤੇ, ਕਹਿੰਦੇ ਭੀੜ ਬਹੁਤ ਹੈ ਵੀ ਕੱਲ੍ਹ ਦਾ ਦਿਨ ਟਰਾਲੀ ਨਾ ਆਉਣ, ਉਹਦੇ ਕਰਕੇ ਫਿਰ ਪਰਸੋਂ ਨੂੰ ਜਾਊਂਗੇ। ਪੂਰੀ ਖੜਾ ਰਹਿਣ ਦੇਣਾ ਉੱਥੇ ਵੀ, ਕਾਹਨੂੰ ਡਿੱਕਾ ਲਾਉਣਾ ਘਰ ਵੀ ਖੇਤ 'ਚ, ਐ ਵੀ ਕੋਈ ਨਹੀਂ ਉਹ ਹੁੰਦਾ ਉਰੇ। ਲਾਈਟਾਂ ਲੂਟਾਂ ਜਿਹੀ ਲੱਗੀਆਂ ਵੀਆਂ ਨਾ, ਅੱਗੇ ਫਿਰ ਰੱਸੇ ਕਸਣਾ। ਲਓ ਜੀ, ਰਾਤ ਹਨੇਰਾ ਹੋ ਗਿਆ ਤਾਂ ਫਿਰ ਟਰਾਲੀ ਫਿਰ ਆ ਉੱਥੇ ਖੋਲਿਆ ਤੇ ਅੱਜ ਕੱਢ ਲਿਆਂਦੀ ਫਿਰ ਬਾਹਰ। ਲਓ ਜੀ, ਫਿਰ ਦੋ ਭਰਨੀ ਲੱਦੀ, ਇੱਕ ਵਾਰੇ ਲੱਦ ਲਈ ਸਾਰੀ। ਗੰਨਾ ਹੋ ਜਾਣਾ ਦੋ ਸੌ ਤੇ ਪਲੱਸੇ ਹੋਊਗਾ ਦੋ ਸੌ ਤੇ, ਬਾਕੀ ਜੁਖੇ ਤੇ ਪਤਾ ਲੱਗ ਜੂਗਾ। ਪਹਿਲਾਂ ਤਾਂ ਕਹੀ ਜਾਂਦੇ ਹੁੰਦੇ ਵੀ ਇੰਨਾ ਹੋ ਜਾਣਾ, ਇੰਨਾ ਹੋ ਜਾਣਾ, ਬਾਕੀ ਵੀ ਜੋਖੇ ਤੇ ਪਤਾ ਲੱਗੂਗਾ। ਲਓ ਜੀ, ਮੂਹਰੇ ਵੀ ਐਨ ਬਹੁਤ ਕੱਢਿਆ ਮਈਆਂ ਨੇ, ਐਨ ਝੋਟੇ ਦੇ ਸਿਰ ਵਾਂਗੂ ਲੱਦੀ ਵੀ ਹੈ। ਬਾਕੀ ਦੇਖਦੇ ਹਾਂ ਫਿਰ ਜਾ ਕੇ, ਕੱਲ੍ਹ ਨੂੰ ਜਾਊਗਾ ਲੈ ਕੇ। ਅੱਜ ਮਿਲਣ ਦਾ ਮੈਸੇਜ ਆਇਆ ਵਾ ਤੇ ਅੱਜ ਲੈ ਕੇ ਨਾ ਆਇਓ। ਗੰਨਾ ਮੂਹਰੇ ਵੀ ਐਨ ਕੱਢਿਆ ਵਾ ਭਈਆਂ ਨੇ, ਲਦਾਨ ਖਾਸਾ ਹੋਇਆ ਵਾ ਇਹ। ਮੂਹਰੇ ਵੀ ਟਰਾਲੀ ਤੇ ਇੰਨਾ ਗਾਹਾਂ ਪਿਆ ਏ, ਆਹ ਟਰਾਲੀ ਹੈ, ਆਹ ਦੇਖੋ ਕਿੰਨਾ ਗਾਹਾਂ ਹੋਇਆ ਵਾ ਟਰਾਲੀ ਤੇ। ਕਹਿੰਦੇ ਫਿਰ ਪਿੱਛੇ ਨੂੰ ਐਂਗਲਾਂ ਤੇ ਵੀ ਪਿੱਛੇ ਦੋ ਫੁੱਟ ਬਾਹਰ ਹੈ।
ਮੱਕੀ ਕਿੰਨੀ ਪਾਣੀ ਮੰਗਦੀ ਆ ਮੱਕੀ। ਇੱਕ ਪਾਣੀ ਪਹਿਲਾ ਪਾਣੀ ਜ਼ਿਆਦਾ ਮਰਜ਼ੀ ਨਾਲ ਮਰਜ਼ੀ ਲੇਟ ਲਾ ਲਓ, ਉਹ ਤੋਂ ਬਾਅਦ ਇੱਕ ਪਾਣੀ ਲੱਗ ਗਿਆ ਫਿਰ ਬਹੁਤ ਛੇਤੀ ਪਾਣੀ ਮੰਗਦੀ ਆ ਮੱਕੀ। ਆਹ ਜਦੋਂ ਵੀਡੀਓ ਪਾਈ ਤੀ ਆਪਾਂ ਨੇ ਉਦੋਂ ਪਾਣੀ ਲਾਇਆ ਤਾ, ਪਾਣੀ ਫੇਰ ਮੰਗਦੀ ਹੈ। ਥੋੜ੍ਹਾ ਰੰਗ ਵੀ ਪੀਲਾ ਪੀਲਾ ਹੋਇਆ ਮੱਕੀ ਦਾ। ਕੋਈ ਨਹੀਂ, ਰੇਹ ਪਾਉਂਦੇ ਹਾਂ ਹੋਰ ਇਹ 'ਚ, ਨਾਲੇ ਸਪਰੇਅ ਕਰਦੇ ਹਾਂ ਹੋਰ। ਸੁੰਡੀ ਸਾਂਡੀ ਸਪਰੇਅ ਦੀ ਲੋੜ ਨਹੀਂ ਹੁਣ, ਤਾਕਤ ਦੀ ਸਪਰੇਅ ਕਰੂੰਗੇ। ਚਲਾਈ ਆ ਮੋਟਰ, ਲਾਈਟ ਹੁਣ ਆਈ ਹੈ, ਗਿਆਰਾਂ ਵਜੇ ਦਾ ਟਾਈਮ ਹੋ ਗਿਆ। ਟਾਈਮ ਤਾਂ ਕੁਛ ਨਹੀਂ ਲੱਗਦਾ ਭਰਨੇ ਨੂੰ, ਚਾਰ ਘੰਟੇ 'ਚ ਭਰ ਜਾਣੀ ਆ ਇਹ ਤਾਂ। ਚਲੋ ਦੁਪਹਿਰ ਦੁਪਹਿਰਾ ਕਰਨਾ ਵੀ ਕੁਛ ਨਹੀਂ ਹੈਗਾ ਹੋਰ ਕੰਮ। ਮੈਂ ਚੱਲ ਮੱਕੀ ਭਰੇ ਆਉਂਦੇ ਹਾਂ। ਜੇ ਸਵੇਰ ਦੀ ਲਾਈਟ ਆਉਂਦੀ ਫਿਰ ਤਾਂ ਹੁਣ ਕੱਦੀ ਭਰ ਜਾਣੀ ਤੀ। ਜੱਗੇ ਨੇ ਵੀ ਪਾਣੀ ਛੱਡਿਆ ਪਤਾ ਜੀ, ਇਹਦੇ ਸਿਆੜਾਂ ਸਿਆੜਾਂ 'ਚ ਪਾਣੀ ਲੱਗਦਾ ਏ। ਆਪਾਂ ਨੇ ਅਫਰੀਕਨ ਟਾਲ ਬੀਜੀ ਹੈ, ਉਹੀ ਸੱਠ ਰੁਪਏ ਕਿਲੋ ਵਾਲਾ ਬੀਜ ਇਹਨੇ ਪਕਾਊ ਬੀਜੀ ਜੱਗੇ ਨੇ। ਇਹ ਕਹਿੰਦਾ ਖਾਈ ਸੱਤ ਸੌ ਅੱਠ ਸੌ ਰੁਪਏ ਕਿਲੋ ਬੀਜ ਆਇਆ ਤਾਂ। ਇਹਨੇ ਸਪਰੇਅ ਵੀ ਕਰਤੀ ਕੱਖ ਦੀ। ਚਲੋ ਆਪਣੇ ਤਾਂ ਸਪਰੇਅ ਦੀ ਵੀ ਲੋੜ ਨਹੀਂ ਹੈ ਕੱਖ ਦੀ, ਕੱਖ ਹੈ ਵੀ ਨਹੀਂ ਵੈਸੇ, ਮਾੜਾ ਮੋਟਾ ਹੈਗਾ ਜਿਹੜਾ ਉਹ ਕੁਛ ਨਹੀਂ ਕਹਿੰਦਾ। ਵੀ ਪਾਣੀ ਛੱਡਿਆ ਵੀ ਇਹਦੀ ਵੀ ਆਖਤੀ ਰਹਿ ਗਈ ਭਰਨੇ ਨੂੰ ਉੱਪਰ ਤੇ। ਚਲੋ ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।